ਰਮਨ।
ਹਾਂਜੀ, ਆ ਗਈ ਜੇ।
ਉਹ ਗੱਲ ਸੁਣ ਮੇਰੀ।
ਹਾਂਜੀ।
ਇਹ ਆ ਪੈਸੇ ਮੈਂ ਲੈਂਦੇ ਆ, ਆਹ 10,000 ਰੁਪਇਆ ਦਿੱਤਾ ਈ।
ਕੋਈ ਗਲਤ ਨਹੀਂ ਕਰਦਾ?
ਥੋੜੀਆਂ ਜੀਆਂ।
ਹਾਂ।
ਕਹਿੰਦਾ ਤੁਹਾਡੇ ਪਹਿਲੇ ਦੇਣ ਵਾਲੇ ਆ ਤੇ ਤੁਸੀਂ ਫੇਰ ਲੈਣ ਆ ਗਏ ਜੀ।
ਫੇਰ?
ਫੇਰ ਉਹਨੂੰ ਮੈਂ ਦੱਸਿਆ ਵੀ ਇਦਾਂ ਕੁੜੀ ਦਾ ਵੇਖ ਵਿਖਾਵਾ ਵਾ ਤੇ ਉਹਦੇ ਵਾਸਤੇ ਚਾਹੀਦੇ ਆ, ਤੇ ਫਿਰ ਉਹਨੇ ਦੇ ਦਿੱਤੇ। ਫੇਰ ਨਹੀਂ ਗੱਲ ਗੁੱਲ ਕੀਤੀ ਉਹਨੇ ਕੋਈ।
ਚੱਲ ਕੋਈ ਗੱਲ ਨਹੀਂ, ਇਹਦੇ ਵਿੱਚੋਂ ਕੁੜੀ ਦੀ ਫੀਸ ਰੱਖ ਲੈਨੇ ਆ। ਉੱਥੇ ਵੀ ਅਸੀਂ ਕਿੰਨੇ ਕੁ ਵਰਤਣੇ ਆ, ਰੋਕਾ ਰਕਾਈ ਕਰਨੀ ਆ।
ਉਹ ਚੱਲ ਰਮਨ, ਡੱਬੇ ਡੁੱਬੇ ਤੇ ਲੈਣੇ ਹੀ ਪੈਣੇ ਆ ਜੇ ਪਸੰਦ ਆ ਗਿਆ ਕੰਮ ਤੇ।
ਨਹੀਂ, ਉਹ ਤੇ ਜੋ ਵਿਹਾਰ ਬਣਦਾ ਉਹ ਤੇ ਕਰਨਾ ਹੀ ਪੈਣਾ ਵਾ। ਤੇ ਕੁੜੀ ਨੂੰ ਸਗੋਂ ਮੈਂ ਪੁੱਛਣ ਡਈ ਹਾਂ, ਮੈਂ ਕਿਹਾ ਲੀੜਾ ਲੱਤਾ ਚਾਹੀਦਾ ਤੇ ਮੈਨੂੰ ਦੱਸ ਦੇ।
ਅੱਛਾ।
ਵੀ ਲਿਆ ਦਿੰਨੇ ਸੂਟ।
ਫੇਰ?
ਵੱਡੀ ਤੇ ਕਹਿਣ ਡਈ ਵੀ ਨਹੀਂ ਮੰਮੀ, ਦੋ ਹੈਗੇ ਆ, ਮੈਂ ਇੱਕ ਵਾਰ ਵੀ ਨਹੀਂ ਪਾਏ ਤੇ ਮੈਂ ਉਹੀ ਪਾ ਜਾਣਾ ਵਾ। ਨਿੱਕੀ ਮੰਗਦੀ ਸੀ, ਉਹਨੂੰ ਫਿਰ ਮੈਂ ਕਿਹਾ ਵੀ ਆਪਣਾ ਨਾ ਘਰ ਦਾ ਹਿਸਾਬ ਵੇਖੀਦਾ ਹੁੰਦਾ ਵਾ ਵੀ ਕਿੱਦਾਂ ਦਾ ਵਾ, ਟਾਈਮ ਕੱਢਣਾ ਸਿੱਖੋ।
ਓਏ ਆਹੋ, ਇਹ ਤਾਂ ਤੇਰੀ ਗੱਲ ਠੀਕ ਵਾ।
ਆਹੋ, ਤੇ ਕੋਈ ਗੱਲ ਨਹੀਂ, ਕੱਪੜੇ ਸਾਡੇ ਕੋਲ ਹੈਗੇ ਆ, ਉਹਨਾਂ ਨਾਲ ਹੀ ਪਾ ਜਾਂਗੇ। ਜੇ ਜ਼ਿਆਦੇ ਵੀ ਨਾ ਲਿਸਕ ਪੁਸਕ ਪਾ ਕੇ ਜਾਈਏ, ਫਿਰ ਅਗਲਿਆਂ ਨੂੰ ਇਹ ਹੁੰਦਾ ਵਾ ਵੀ ਵਾਰੀ ਦੀ ਵਾਰੀ ਸਾਡੇ ਵਾਸਤੇ ਵੀ ਇਦਾਂ ਦੇ ਹੀ ਆਉਣਗੇ, ਤੇ ਜਿੱਦਾਂ ਦੇ ਹੈਗੇ ਉਦਾਂ ਦੇ ਹੀ ਠੀਕ ਆ।
ਉਹ ਚੱਲ ਰਮਨ, ਸਾਡਾ ਤੇ ਉਹਨਾਂ ਕੱਪੜਿਆਂ ਨਾਲ ਸਰ ਜਾਣਾ ਵਾ, ਪਰ ਇਹਨਾਂ ਕੁੜੀਆਂ ਨੂੰ ਤਾਂ ਸਵਾ ਦਈਏ।
ਨਹੀਂ, ਸੰਦੀਪ ਆਂਦੀ ਹੈਗੇ ਆ, ਰਹਿਣ ਦਿਓ ਤੁਸੀਂ, ਸਰ ਜਾਣਾ ਉਹਨਾਂ ਦੇ ਨਾਲ ਹੀ।
ਚੱਲ ਆ ਤੇ ਪੈਸੇ ਰੱਖ ਫਿਰ।
ਲਿਆਓ, ਉਹਨੂੰ ਫੀਸ ਦੇ ਦਿੰਨੀ ਆ ਤੇ ਬਾਕੀ ਰੱਖ ਲੈਨੀ ਆ, ਜਿੱਦਣ ਜਾਣਾ ਉਦਣ ਵਰਤ ਲਾਂਗੇ।
ਚੱਲ ਇਦਾਂ ਕਰ ਲਾ।
ਤੇ ਕੀਤੀ ਨਹੀਂ ਤੁਸੀਂ ਆਪਣੇ ਭਰਾ ਨਾਲ ਗੱਲ? ਮਿਲਿਆ ਨਹੀਂ ਫਿਰ?
ਮੈਂ ਗਿਆ ਬੰਬੀ ਦੇ ਘਰ ਤੇ ਮੈਂ ਜਾਣਾ ਨਹੀਂ।
ਹਾਂ।
ਤੇ ਬਾਹਰ ਮੈਨੂੰ ਮਿਲਿਆ ਨਹੀਂ, ਜਦੋਂ ਮਿਲ ਪਿਆ ਤੇ ਫਿਰ ਕਰਕੇ ਗੱਲ ਤੇ ਪੁੱਛਦਾ ਕੀ ਕਹਿੰਦਾ।
ਚੱਲ ਪੁੱਛ ਲਿਓ ਕੀ ਕਹਿੰਦਾ ਵਾ, ਪਰ ਮੈਨੂੰ ਜਿੱਥੋਂ ਤੱਕ ਹੈਗਾ ਵਾ ਨਾ, ਘਰ ਜਾ ਕੇ ਉਹਨੇ ਆਪਣੀ ਘਰ ਦੀ ਨਾਲ ਤਾਂ ਗੱਲ ਕਰਨੀ ਕਰਨੀ ਆ। ਇਹ ਤੇ ਹੈ ਨਹੀਂ ਵੀ ਤੁਸੀਂ ਕਿਹਾ ਤਾਂ ਉਹਨੇ ਤਿਆਰ ਹੋ ਕੇ ਨਾਲ ਤੁਰ ਪੈਣਾ ਵਾ, ਤੇ ਘਰ ਵਾਲੀ ਨੇ 100 ਗੱਲ ਸੁਣਾਉਣੀ ਆ, ਅਸੀਂ ਨਹੀਂ ਜਾਣਾ, ਅਸੀਂ ਨਹੀਂ ਕਰਨਾ।
ਉਹ ਚੱਲ ਰਮਨ, ਸਾਡਾ ਫਰਜ਼ ਉਹਨੂੰ ਕਹਿਣਾ, ਜੇ ਜਾਊਗਾ ਠੀਕ ਆ, ਨਾ ਜਾਊ ਤੇ ਹੋਰ ਕਿਹਨੂੰ ਲੈ ਜਾਂਗੇ, ਫਿਰ ਕੀ ਕਰਨਾ।
ਚੱਲ ਕੋਈ ਗੱਲ ਨਹੀਂ, ਕਹਿ ਲਿਓ ਫਿਰ।
ਆਹੋ।
ਮੈਂ ਰੱਖ ਆਵਾਂ ਪੈਸੇ।
ਰੱਖ ਲਾ।
ਮੈਨੂੰ ਲੱਗਦਾ ਬੰਦ ਹੀ ਹੋ ਗਈ ਆ, ਰਾਤ ਭਾਵੇਂ ਆਵੇ ਹੁਣ।
ਰਜਿੰਦਰ ਭਾਈ, ਕੀ ਕਰੀ ਜਾਂਦੇ ਜੇ?
ਉਹ ਬੱਤੀ ਵੇਖਣ ਡਿਆ ਹਾਂ।
ਅੱਛਾ।
ਤੇ ਮੈਨੂੰ ਲੱਗਦਾ ਹੁਣ ਭਾਵੇਂ ਰਾਤ ਆਵੇ, ਬੰਦ ਹੀ ਆ।
ਆਹ ਰਾਤੇ ਹੋ ਗਈ ਆ ਲਾਈਟ ਤੇ।
ਠੀਕ ਆ, ਮੈਂ ਨਾ ਕਣਕਾਂ ਭਰਨੀਆਂ ਸੀ।
ਅੱਛਾ ਅੱਛਾ।
ਉਹ ਵੇਖਣ ਡਿਆ ਹਾਂ, ਮੈਂ ਚੱਲ ਛੱਡਦੇ ਆ।
ਹੋਰ ਸੁਣਾਓ ਘਰ ਦਾ?
ਸਭ ਠੀਕ ਆ, ਵਧੀਆ ਵਾ।
ਨੂੰਹ ਰਾਣੀ ਕਰਦੀ ਏ ਸੇਵਾ ਸੂਵਾ?
ਹਾਂ, ਪੂਰੀ ਕੇ ਵਧੀਆ ਵਾ। ਇਹ ਹੁਣ ਦੋਵੇਂ ਜਣੀਆਂ ਨੂੰਹ ਸੱਸ ਲੱਗੀਆਂ ਰਹਿੰਦੀਆਂ ਆਰੇ, ਹੱਥੋਂ ਹੱਥੀ ਕਰ ਲੈਂਦੀਆਂ ਕੰਮ ਘਰ ਦਾ ਵੀ।
ਓਏ ਆਹੋ, ਇਹ ਆ ਵੀ ਅੱਗੇ ਭਾਬੀ ਨੂੰ ਇਕੱਲਾ ਕਰਨਾ ਪੈਂਦਾ ਸੀ ਤੇ ਚੱਲ ਹੁਣ ਦੋ ਜਾਣੀਆਂ ਤੇ ਮਿੰਟੋ ਮਿੰਟੀ ਕਰ ਲੈਂਦੀਆਂ ਆਪਣਾ ਕੰਮ।
ਹਾਂ।
ਤੇ ਉਹ ਮੈਂ ਵੀ ਨਾ ਤੁਹਾਡੇ ਵੱਲ ਆਇਆ ਹਾਂ।
ਹਾਂਜੀ, ਦੱਸੋ।
ਮੈਂ ਤਾਂ ਅੱਗੇ ਲੱਭਣ ਡਿਆ ਤਾਂ ਤੁਸੀਂ ਲੱਭੇ ਨਹੀਂ ਮੈਨੂੰ। ਤੇ ਮੈਂ ਕਿਹਾ ਚੱਲ
ਮੈਂ ਇੱਥੇ ਹੀ ਹਾਂ, ਹੁਣੇ ਰੋਟੀ ਰਾਟੀ ਖਾ ਕੇ ਨਿਕਲਿਆ, ਮੈਂ ਕਿਹਾ ਚੱਲ ਬੰਬੀ ਤੇ ਵੇਖਾਂ।
ਉਹ ਸਲਾਹ ਤੁਹਾਡੇ ਨਾਲ ਇਹ ਕਰਨੀ ਸੀ ਵੀ ਸੰਦੀਪ ਦਾ ਨਾ ਵੇਖ ਵਿਖਾਵਾ ਕਰਨਾ ਸੀ।
ਅੱਛਾ।
ਤੇ ਉਹ ਜਾਂਦੇ ਤੇ ਮੈਂ ਕਿਹਾ ਚੱਲ ਉੱਥੋਂ ਪਤਾ ਪੁਤਾ ਕਰ ਆਉਂਦੇ ਆ।
ਚਲੋ ਉਹ ਤਾਂ ਵਧੀਆ ਗੱਲ ਆ। ਤੇ ਰਿਸ਼ਤਾ ਕੌਣ ਕਰਾਉਣ ਡਿਆ ਵਾ?
ਉਹ ਰਿਸ਼ਤਾ ਭਾਜੀ ਕਰਾਉਣ ਡਿਆ ਆਪਣਾ ਰਮਨ ਦਾ ਭਰਾ ਹੀ।
ਚਲੋ ਵਧੀਆ ਗੱਲ ਫਿਰ।
ਮੁਖਤਿਆਰ। ਤੇ ਉਹ ਕਹਿੰਦਾ ਵੀ ਸਾਡੇ ਲਾਗੇ ਆ।
ਅੱਛਾ।
ਤੇ ਚਾਰ ਪੰਜ ਪੈਲੀਆਂ ਮੁੰਡੇ ਨੂੰ ਆਉਂਦੀਆਂ ਵਾ।
ਠੀਕ ਆ।
ਤੇ ਘਰ ਬਾਰ ਬਣਿਆ ਵਧੀਆ।
ਠੀਕ ਆ।
ਤੇ ਅੱਜ ਕੱਲ੍ਹ ਇਹੋ ਕੁਛ ਹੁੰਦਾ ਵਾ।
ਹਾਂਜੀ ਹਾਂਜੀ।
ਤੇ ਮੇਰਾ ਇਰਾਦਾ ਸੀ ਚੱਲ ਵੇਖ ਆਉਂਦੇ ਆ ਤੇ ਜੇ ਪਸੰਦ ਆ ਜਾਊਗਾ ਤੇ ਮੁੜ ਕੇ ਫਿਰ ਠਾਕੇ ਦਾ ਪ੍ਰੋਗਰਾਮ ਰੱਖ ਲਾਂਗੇ।
ਕੋਈ ਗੱਲ ਨਹੀਂ, ਜਿੱਦਾਂ ਵੀ ਕਰਨੀ ਆ ਨਾ ਦੱਸ ਦਿਓ ਮੈਨੂੰ, ਚੱਲ ਜਾਂਗੇ।
ਚਲੋ ਫਿਰ ਇਦਾਂ ਕਰਦੇ ਆ, ਮੈਂ ਉਹਨਾਂ ਨਾਲ ਫੋਨ ਤੇ ਕਰਕੇ ਨਾ ਗੱਲਬਾਤ, ਤੇ ਫਿਰ ਮੈਂ ਦੱਸਣਾ ਤੇ ਫਿਰ ਜਾ ਕੇ ਤੇ ਮਾਰ ਆਈਏ ਚੱਕਰ।
ਮੈਂ ਤੇ ਤੁਹਾਨੂੰ ਇਹ ਕਹਿਣਾ ਵਾਂ ਕਿ ਜੇ ਪਸੰਦ ਆ ਜੇ ਨਾ ਤੇ ਵਿਆਹ ਵਾਲਾ ਵੀ ਕੰਮ ਨਾਲ ਹੀ ਕਰ ਦਿਓ, ਭਾਵੇਂ ਚੁੰਨੀ ਚੜਾ ਕਰ ਲਓ।
ਉਹ ਗੱਲ ਆ ਭਾਜੀ ਇਦਾਂ, ਪਹਿਲੋਂ ਪਤਾ ਤੇ ਕਰੀਏ। ਇਹ ਤਾਂ ਗੱਲਾਂ ਬਾਅਦ ਦੀਆਂ ਵਾ ਨਾ।
ਹੂੰ ਹੂੰ।
ਜੇ ਪਸੰਦ ਆਊਗਾ ਤੇ ਫਿਰ ਹੀ ਇਹ ਕੰਮ ਕਰਨੇ ਆ।
ਕੋਈ ਗੱਲ ਨਹੀਂ, ਜਾ ਆਉਂਦੇ ਹਾਂ। ਤੁਸੀਂ ਦੱਸ ਦਿਓ ਜਦੋਂ ਜਾਣਾ।
ਆਹੋ, ਚਲੋ ਠੀਕ ਆ।
ਰੁਪਿੰਦਰ।
ਆ ਗਈ ਡੈਡੀ ਜੀ।
ਉਹ ਆਹ ਕੱਪੜੇ ਕੱਢੀਂ ਮੇਰੇ, ਮੈਂ ਜਾਣਾ ਜਰਾ ਕੰਮ।
ਹਾਂਜੀ।
ਕੱਪੜੇ ਕੱਢ ਦੀਂ ਉੱਥੇ ਮੇਰੇ, ਮੈਂ ਜਾਣਾ ਕਿਤੇ।
ਕਰ ਦਿੰਦੀ ਮੈਂ ਪ੍ਰੈਸ।
ਕਿੱਥੇ ਜਾਣਾ ਹੁਣ ਤੁਸੀਂ? ਰੁਪਿੰਦਰ ਨੂੰ ਕਹਿਣ ਡੇ ਕੱਪੜੇ ਪ੍ਰੈਸ ਕਰ ਦੇ।
ਮੈਂ ਚੱਲਿਆ ਹਾਂ ਜਰਾ ਸੁਖਜਿੰਦਰ ਨਾਲ ਕੰਮ। ਉਹਨਾਂ ਨੇ ਨਾ ਵੇਖ ਵਿਖਾਲਾ ਕਰਨਾ ਵਾ ਤੇ ਉਹ ਕਹਿੰਦੇ ਇੱਕ ਵਾਰੀ ਝਾਤੀ ਮਾਰ ਆਈਏ, ਪਹਿਲਾਂ ਆਪਣੇ ਤੌਰ ਤੇ ਪਤਾ ਕਰ ਲਈਏ, ਕੁੜੀ ਦਾ ਰਿਸ਼ਤਾ ਕਰਨ ਡਏ।
ਗੱਲ ਸੁਣੋ ਮੇਰੀ, ਸਾਨੂੰ ਉਹ ਪੁੱਛਦੇ ਅੱਗੇ ਹਰ ਕੰਮਾਂ 'ਚ, ਤੇ ਜੇਕਰ ਸਲਾਹ ਵੀ ਕਰਦੇ ਆ ਤੇ ਤੁਹਾਡੇ ਨਾਲ ਬਾਹਰ-ਬਾਹਰ ਹੀ ਕਰਦੇ ਆ। ਮੇਰੀ ਕੋਈ ਕਦਰ ਹੈ ਨਹੀਂ ਘਰ 'ਚ? ਮੈਨੂੰ ਪੁੱਛਣ ਆਏ ਆ ਨਾਲ?
ਉਹ ਗੱਲ ਸੁਣੋ ਮੇਰੀ, ਉਹ ਪ੍ਰਾਹੁਣਾ ਡਿਆ ਕਰਾਉਣ ਮੁਖਤਾਰ, ਠੀਕ ਆ? ਤੇ ਜੇ ਉਹ ਕਰਾਉਣ ਡਿਆ ਵਾ ਤੇ ਉਹਨਾਂ ਕਿਹਾ ਤੁਸੀਂ ਆਪਣੇ ਤੌਰ ਤੇ ਪਤਾ ਪੁਤਾ ਕਰ ਲਓ। ਤੇ ਹੁਣ ਮੈਨੂੰ ਕਹਿ ਤਾ ਉਹਨੇ, ਕਹਿੰਦਾ ਭਾਜੀ ਤੁਸੀਂ ਨਾਲ ਚੱਲੋ ਮੇਰੇ, ਤੇ ਅਸੀਂ ਦੋਵੇਂ ਜਾਣੇ ਪਤਾ ਕਰ ਆਉਂਦੇ ਦੋਵੇਂ ਭਰਾ। ਤੈਨੂੰ ਕੀ ਇਤਰਾਜ਼ ਆ?
ਮੈਨੂੰ ਇਤਰਾਜ਼ ਹੈਗਾ ਆ। ਮੇਰੀ ਸੁਣੋ ਗੱਲ, ਕੱਲ ਨੂੰ ਰਿਸ਼ਤਾ ਜਿਹੜਾ ਨਾ ਉਹਦਾ ਭਰਾ ਕਰਾਉਣ ਡਿਆ ਆ, ਕਿਹਦਾ ਚੰਗਾ ਆ ਕਿ ਮਾੜਾ ਆ, ਤੇ ਤੁਸੀਂ ਵਿੱਚ ਵੜ ਕੇ ਵੇਖਣ ਚੱਲ ਗਏ ਨਾ, ਤੇ ਆਖਣਾ ਉਹਨਾਂ ਵਿੱਚ ਹਾਂ 'ਚ ਹਾਂ ਮਿਲਾਈ ਸੀ। ਤੁਸੀਂ ਬਹਿ ਜਾਓ ਆਰਾਮ ਨਾਲ, ਆਪਣੇ ਘਰੇ ਜਾਣ ਦਿਓ ਉਹਨਾਂ ਨੂੰ, ਕਰਨ ਦਿਓ।
ਉਹ ਗੱਲ ਸੁਣ ਮੇਰੀ, ਐਵੇਂ ਨਾ ਵਿੱਚ ਏਦਾਂ ਕਰਿਆ ਕਰ, ਠੀਕ ਆ? ਸਾਨੂੰ ਦੋਵਾਂ ਭਰਾਵਾਂ ਨੂੰ ਨਾ ਕਿਤੇ ਜਾਣ ਦੇ, ਜਿਹੜਾ ਕੋਈ ਕੰਮ ਸਾਂਝਾ ਕਰਨਾ ਤਾਂ ਕਰਨ ਦਿਆ ਕਰੋ, ਇਦਾਂ ਨਹੀਂ ਕਰੀਦਾ।
ਮੇਰੀਆਂ ਗੱਲਾਂ ਤੁਹਾਨੂੰ ਨਾ ਕੌੜੀਆਂ ਲੱਗਦੀਆਂ ਨੇ। ਅਜੇ ਘੱਟ ਕੀਤੀ ਸਾਡੇ ਨਾਲ ਉਹਨਾਂ ਨੇ? ਪਹਿਲੇ ਦਿਨ ਤੁਹਾਨੂੰ ਭੁੱਲ ਗਏ ਆ।
ਉਹ ਚੱਲ ਐਵੇਂ ਨਹੀਂ ਬਾਰ-ਬਾਰ ਉਹ ਗੱਲਾਂ ਦੁਹਰਾਈ ਦੀਆਂ ਹੁੰਦੀਆਂ, ਚੰਗੇ ਨਹੀਂ ਲੱਗੀਦਾ।
ਚੰਗੇ ਨਹੀਂ ਲੱਗੀਦਾ। ਮੇਰੀ ਗੱਲ ਤਾਂ ਹਮੇਸ਼ਾ ਤੁਹਾਨੂੰ ਨਾ ਕੌੜੀ ਲੱਗਦੀ ਹੈ। ਮੇਰੀ ਸੁਣ ਲਓ ਗੱਲ, ਚੰਗੇ ਰਹੋਗੇ, ਨਾ ਜਾਇਓ।
ਉਹ ਚੰਗਾ, ਤੂੰ ਤਾਂ ਬੜਾ ਕੁਝ ਕਹਿਨੀ ਆ।
ਕਹਿੰਨੀ ਆ।
ਵੀ ਕੱਪੜੇ ਕੱਢ ਕੇ ਦੇਣੇ ਠੀਕ ਆ, ਨਹੀਂ ਤਾਂ ਮੈਂ ਚੱਲ ਜਾਣਾ ਇਦਾਂ ਹੀ, ਠੀਕ ਆ?
ਨਹੀਂ, ਇਦਾਂ ਜਾਂਦੇ ਬਹੁਤ ਸੋਹਣੇ ਲੱਗੋਗੇ। ਉਹਨਾਂ ਦਾ ਕਸੂਰ ਨਾ ਕਿਤੇ ਕੱਢਿਓ। ਨਹੀਂ, ਉਹ ਦੋਵੇਂ ਜਾਣੇ ਆਉਂਦੇ ਸੀ ਪੁੱਛਣ ਸਾਨੂੰ, ਸਲਾਹ ਕਰਨ ਆਉਂਦੇ ਘਰ 'ਚ, ਤੇ ਫਿਰ ਅਸੀਂ ਵੇਂਦੇ ਵੀ ਭਲਾ ਨਾ ਜਾਂਦੇ, ਜਵਾਬ ਦਿੰਦੇ ਉਹਨਾਂ ਨੂੰ। ਉਹ ਆਏ ਆ, ਆਪਣੀ ਆਕੜ ਇੰਨੀ ਰੱਖਦੇ ਹੋ।
ਤੇ ਉਹਨੇ ਮੈਨੂੰ ਕਿਹਾ ਵਾ, ਮੈਂ ਬੰਬੀ ਤੇ ਗਿਆ ਹਾਂ, ਉਹਨੇ ਮੈਨੂੰ ਕਿਹਾ ਸੁਖਜਿੰਦਰ ਨੇ, ਤੇ ਫਿਰ ਮੈਂ ਜਾਣਾ ਨਹੀਂ।
ਤੁਹਾਨੂੰ ਕਹਿ ਤਾ ਨਾ ਬਾਰ-ਬਾਰ, ਤੁਸੀਂ ਚੰਗੇ ਲੱਗਦੇ ਜੇ, ਮੈਂ ਉਹਨੂੰ ਮਾੜੀ ਲੱਗਦੀ ਇਹਨਾਂ ਨੂੰ।
ਉਹ ਜਦੋਂ ਕਦੇ ਠਾਕੇ ਦਾ ਜਾਂ ਵਿਆਹ ਦਾ ਹੋਊਗਾ ਨਾ, ਉਦੋਂ ਸਾਰਾ ਟੱਬਰ ਚੱਲ ਜਾਂਗੇ। ਹੁਣ ਜਾਣ ਦੇ ਸਾਨੂੰ, ਐਵੇਂ ਅੜਚਨ ਨਹੀਂ ਪਾਈਦੀ ਹੋਈ ਦੀ।
ਹੱਦ ਹੋ ਗਈ ਇਹਨਾਂ ਵਾਲੀ ਕਿਤੇ। ਭਰਾ ਭਰਾ ਹੋ ਗਿਆ ਤੇ ਮੈਂ ਇਹਨਾਂ ਦੀ ਦੁਸ਼ਮਣ ਹੋ ਗਈ।
ਮੰਮੀ, ਡੈਡੀ ਚਲ ਗਏ? ਮੈਂ ਕੱਪੜੇ ਪ੍ਰੈਸ ਕਰਨ ਡਈ ਸੀ।
ਚਲ ਗਏ ਆ। ਤੂੰ ਵੀ ਬੜੀ ਹੇਜਲੀ ਬਣੀ ਡੈਡੀ ਦੀ, ਕੱਪੜੇ ਪ੍ਰੈਸ ਕਰਨ ਲੱਗੀ ਹਾਂ।
ਉਹ ਤੇ ਮੰਮੀ, ਡੈਡੀ ਆਖਣ ਦੇ ਕਿ ਮੈਂ ਚੱਲਿਆ ਆ ਕਿਤੇ ਤੇ ਕੱਪੜੇ ਪ੍ਰੈਸ ਕਰ ਦੇ, ਹੁਣ ਇਦਾਂ ਚਲ ਗਏ ਆ।
ਆ ਜਾਂਦੇ, ਇੱਥੇ ਕਿਤੇ ਗਏ ਹੋਣੇ ਆ। ਹੋਰ ਸਲਾਹਾਂ ਦੇਣ ਡੇ ਸੀ ਮੈਨੂੰ।
ਸੁਖਜਿੰਦਰ।
ਆਜੋ ਭਾਜੀ, ਹੋ ਗਏ ਜੇ ਤਿਆਰ?
ਉਹ ਤਿਆਰ ਤੇ ਨਹੀਂਗਾ ਮੈਂ ਹੋਇਆ।
ਅੱਛਾ।
ਤੇ ਮੇਰਾ ਇਰਾਦਾ ਵੀ ਬਾਰੇ ਬਾਰ ਪਤਾ ਕਰਨਾ ਵਾ, ਇਦਾਂ ਹੀ ਚੱਲ ਜਾਂਦੇ।
ਚੱਲ ਕੋਈ ਨਹੀਂ, ਚੱਲ ਪੈਂਦੇ। ਮੈਂ ਨਾ ਰਮਨ ਨੂੰ ਦੱਸਦਾ ਫਿਰ।
ਚੱਲ ਠੀਕ ਆ, ਦੱਸ ਤੂੰ ਤੇ ਆ ਜਾ ਚਲੀਏ।
ਕੱਢੋ ਤੁਸੀਂ ਮੋਟਰਸਾਈਕਲ, ਮੈਂ ਦੱਸ ਕੇ ਆ ਗਿਆ।
ਚੱਲ ਆ ਜਾ ਫਿਰ, ਆ ਜਾ ਉਧਰ ਨੂੰ।
ਰਮਨ।
ਮੇਰੀ ਗੱਲ ਸੁਣੋ, ਉਹ ਕਿੱਧਰ ਆਏ ਭਾਜੀ?
ਓਏ ਉਹਨਾਂ ਨਾਲ ਮੈਂ ਕੀਤੀ ਸੀ ਗੱਲ।
ਅੱਛਾ।
ਵੀ ਸੰਦੀਪ ਦਾ ਵੇਖਣ ਜਾਣਾ ਵਾ ਰਿਸ਼ਤੇ ਬਾਰੇ।
ਹਾਂ ਹਾਂ, ਕੀ ਆਂਦੇ?
ਤੇ ਕਹਿੰਦੇ ਕੋਈ ਗੱਲ ਨਹੀਂ, ਚੱਲ ਪੈਂਦੇ ਆ। ਉਹ ਹੁਣ ਇਹੋ ਗੱਲ ਕਹਿਣ ਆਏ ਸੀ ਵੀ ਆ ਚੱਲੀਏ ਤੇ ਹੋ ਆਈਏ।
ਚਲੋ ਜਾਓ ਫਿਰ ਹੋ ਆਓ, ਤੇ ਦੋਵਾਂ ਚੌਂ ਜਾਣਿਆਂ ਕੋਲ ਪੁੱਛ ਲਿਓ, ਇਹ ਨਹੀਂ ਵੀ ਇੱਕੋ ਜਾਣੇ ਨੂੰ ਪੁੱਛਿਆ ਤਾਂ ਘਰ ਨੂੰ ਆ ਗਏ।
ਚੱਲ ਕੋਈ ਗੱਲ ਨਹੀਂ, ਉੱਥੋਂ ਪਤਾ ਕਰ ਲੈਂਦੇ ਆ।
ਆਹ ਕਰਕੇ ਚੰਗੀ ਤਰ੍ਹਾਂ ਪਤਾ ਤੇ ਫੇਰ ਆਇਓ।
ਚੱਲ ਠੀਕ ਆ ਫਿਰ, ਮੈਂ ਚੱਲਿਆ ਹੀ ਹੈਂ।
ਚੱਲ ਜਾਓ ਹੋ ਆਓ। ਮਨ ਮੇਰ ਪੈ ਗਈ ਹੋਣੀ ਆ, ਪਰ ਕੀ ਪਤਾ ਵਾ ਘਰ ਗੱਲ ਕੀਤੀ ਵੀ ਆ ਕਿ ਨਹੀਂ। ਇਹਨਾਂ ਨੇ ਕਿਹਾ ਤਾਂ ਆਪੇ ਹੀ ਆ ਗਏ ਆ। ਚੱਲ ਮਹਾਰਾਜ ਹੁਣ ਘਰੋਂ ਤੇ ਗਏ ਆ, ਸਾਰੇ ਕੰਮ ਵਧੀਆ ਵਧੀਆ ਹੀ ਹੋਣ।
ਮੰਮੀ ਬੈਠੇ ਜੇ?
ਹਾਂ ਬੈਠੀ ਮੈਂ, ਧੁੱਪ ਲੱਗੀ, ਕੰਮ ਕੁਮ ਖਤਮ ਹੋ ਗਿਆ ਸੀ।
ਆਹੋ, ਲੱਗ ਹੀ ਗਈ ਧੁੱਪ ਉਦਾਂ।
ਹਾਂ, ਹੋਰ ਤੂੰ ਕਰ ਆਇਆ ਕੰਮ ਬਾਰ?
ਉਹ ਆਹੋ, ਮੈਂ ਗਿਆ ਸੀ ਉੱਥੇ, ਬਰਸਨ 'ਚ ਛੱਡਿਆ ਸੀ ਪਾਣੀ।
ਅੱਛਾ।
ਤੇ ਭਰ ਹੀ ਗਿਆ ਉਦਾਂ ਦੇ।
ਠੀਕ ਹੈ।
ਆਹੋ।
ਤੇ ਗੱਲ ਸੁਣ ਮੇਰੀ, ਆ ਡੈਡੀ ਤੇਰੇ ਆਏ ਸੀ।
ਕਿਉਂ, ਕੀ ਗੱਲ ਹੋਈ?
ਡੈਡੀ ਆਪਣੇ ਦੇ ਕੰਮ ਵੇਖ ਲਾ। ਅੱਗੇ ਤਾਏ ਤੇਰੇ ਨੇ ਕਿਤੇ ਬਾਹਰ ਨਾ ਸਲਾਹ ਕਰ ਲਈ ਇਹਨਾਂ ਦੇ ਨਾਲ ਵੀ ਮੁੰਡਾ ਵੇਖਣ ਜਾਣਾ ਆ, ਤੇ ਚੁੱਕਿਆ ਮੂੰਹ ਤੁਰ ਪਏ ਉਦਾਂ ਹੀ।
ਕਿਉਂ, ਕੀ ਹੋ ਗਿਆ? ਆਹੋ।
ਰੁਪਿੰਦਰ ਨੂੰ ਕਿਤੇ ਕਹਿਣ ਡੇ ਕੱਪੜੇ ਜਿਹੜੇ ਪ੍ਰੈਸ ਕਰ ਦੇ।
ਆਹੋ।
ਤੇ ਮੈਂ ਕਿਤੇ ਉੱਤੇ ਆ ਗਈ, ਮੈਂ ਕਿਹਾ ਪੁੱਛਾਂ ਭਲਾ ਕਿੱਥੇ ਚੱਲੇ ਆ।
ਚੱਲ ਕੋਈ ਗੱਲ ਨਹੀਂ, ਜੇ ਚਲ ਗਏ ਆ ਤੇ ਫਿਰ ਕੀ ਹੋ ਗਿਆ ਮੰਮੀ?
ਹੱਦ ਹੋ ਗਈ ਤੇਰੇ ਵਾਲੀ ਵੀ।
ਉਹਨਾਂ ਵੀ ਤੇ ਆਪਣਾ ਵੇਖ ਕੇ ਕਿਹਾ ਹੋਊਗਾ ਉਹਨੂੰ।
ਮੇਰੀ ਗੱਲ ਸੁਣ, ਪਤਾ ਤੈਨੂੰ ਆਪਣੀ ਤਾਈ ਦਾ ਵੀ ਕਿਹੜੇ ਮੂੰਹ ਬੋਲਦੀ ਆ ਉਹ, ਤੇ ਮੁੜ ਕੇ ਕਿਤੇ ਰਿਸ਼ਤਾ ਮਾੜਾ ਚੰਗਾ ਹੋ ਗਿਆ ਨਾ ਤੇ ਉਹਨੇ ਕਹਿਣਾ ਵਿੱਚ ਇਹ ਵੀ ਗਏ ਸੀ।
ਉਹ ਕੋਈ ਗੱਲ ਨਹੀਂ, ਘਰਾਂ 'ਚ ਗੱਲਾਂ ਹੁੰਦੀਆਂ ਰਹਿੰਦੀਆਂ ਵਾ, ਐਡਾ ਨਹੀਂ ਗੁੱਸਾ ਕਰਕੇ ਬੈਠੀਦਾ ਹੋਈਦਾ। ਉਹਨਾਂ ਨੂੰ ਵਿਚਾਰਿਆਂ ਨੂੰ ਕੋਈ ਨਾ ਕੋਈ ਆਸ ਵਾ ਤੇ ਫੇਰ ਹੀ ਕਿਹਾ ਵਾ ਡੈਡੀ ਨੇ ਉਹਨਾਂ ਨੂੰ।
ਤੁਸੀਂ ਨਾ ਮੈਂ ਕਿਹਾ ਤੂੰ ਮੇਰੇ ਵੱਲ ਦੀ ਗੱਲ ਕਰੇਂਗਾ, ਤੂੰ ਹੀ ਆਪਣੇ ਪਿਓ ਵੱਲ ਦਾ ਹੀ ਆ।
ਹੁਣ ਚਲ ਗਏ ਆ ਉਹ?
ਚਲ ਗਈ ਉਹ, ਕੱਪੜੇ ਨਹੀਂ ਬਦਲ ਕੇ ਗਏ, ਓਦਾਂ ਹੀ ਕੁੜਤਾ ਪਜਾਮਾ ਪਾਇਆ ਚਲ ਗਈ।
ਚਲੋ ਕੋਈ ਗੱਲ ਨਹੀਂ, ਉਹ ਪਤਾ ਪੁਤਾ ਹੀ ਕਰਨ ਗਏ ਹੋਣੇ ਅਜੇ।
ਪਰ ਗੱਲ ਸੁਣ ਮੇਰੀ, ਉਹਨਾਂ ਕੋਲ ਤਾਂ ਕੁਝ ਹੈਗਾ ਨਹੀਂਗਾ, ਉਹਨਾਂ ਤੋਂ ਉੱਦਾਂ ਜਾਣਾ, ਇਹ ਤਾਂ ਪਾ ਲਾ ਕੇ ਜਾਂਦੇ। ਤੇ ਜੇ ਉਹ ਵੀ ਐਡੇ ਹੈਗੇ ਸੀ ਅਕਲ ਵਾਲੇ ਤੇ ਘਰ ਆਉਂਦੇ ਪੁੱਛ ਗਿੱਛ ਲੈਂਦੇ, ਮੈਨੂੰ ਵੀ ਪੁੱਛ ਲੈਂਦੇ, ਮੇਰੀ ਤੇ ਕਦਰ ਘਟਾਤੀ ਕਿ ਨਹੀਂ?
ਉਹ ਮੰਮੀ ਅਜੇ ਉਹਨਾਂ ਗੱਲ ਹੀ ਤੋਰੀ ਹੋਣੀ ਆ, ਤੇ ਚੱਲ ਕੋਈ ਗੱਲ ਨਹੀਂ, ਤੁਹਾਨੂੰ ਵੀ ਦੱਸ ਦੇਣਗੇ ਜੇ ਡੈਡੀ ਨੂੰ ਦੱਸਤਾ ਵਾ ਤੇ।
ਦੱਸਣਾ ਉਦੋਂ ਜਦੋਂ ਕਰਕੇ ਆ ਗਏ।
ਉਹਨਾਂ ਦੋਵਾਂ ਨੇ ਥੋੜਾ ਕਰ ਆਉਣਾ ਵਾ। ਫਿਰ ਵੀ ਪਰਿਵਾਰ ਦੀ ਸਹਿਮਤੀ ਨਾਲ ਹੀ ਹੋਣਾ ਵਾ ਜੋ ਹੋਣਾ ਵਾ।
ਜਾ ਕੇ ਤੈਨੂੰ ਮਿਲਦੇ ਮੁਲਦੇ ਆ ਨਾ ਬਾਹਰ ਤੇ ਲੈ ਆ ਉਹਨਾਂ ਨੂੰ ਘਰ, ਕੱਪੜਾ ਲੀੜਾ ਪਵਾ ਕੇ ਫੇਰ ਘੱਲੀ, ਬੁਰੇ ਲੱਗੀਦਾ ਇਦਾਂ।
ਉਹ ਕੋਈ ਗੱਲ ਨਹੀਂ, ਹੁਣ ਚੱਲ ਗਏ ਹੋਣੇ ਆ, ਮੈਂ ਤੇ ਬਾਹਰ ਵੇਖੇ ਨਹੀਂ ਆ, ਹੋ ਆਉਂਦੇ ਉਹਨਾਂ ਨੂੰ ਹੁਣ ਉੱਥੋਂ। ਤੁਸੀਂ ਬੋਲੇ ਹੋਣੇ ਆ ਤੇ ਤਾਂ ਹੀ ਚੱਲ ਗਏ ਇਦਾਂ ਹੀ ਹੋ ਕੇ।
ਤੇ ਬੋਲਣਾ ਨਹੀਂ ਫਿਰ, ਮੈਨੂੰ ਪਹਿਲੀਆਂ ਗੱਲਾਂ ਜਿਹੜੀਆਂ ਯਾਦ ਹੀ ਆ, ਇਹਨਾਂ ਨੂੰ ਤਾਂ ਗਈਆਂ ਭੁੱਲ, ਮੋਢਿਆਂ ਚੜ੍ਹਦੇ ਉਹਨਾਂ ਦੇ ਜਾ ਜਾ ਕੇ।
ਉਹ ਮਾਤਾ ਪਿਛਲੀਆਂ ਗੱਲਾਂ ਨਾ ਪੁੱਟਿਆ ਕਰ, ਠੀਕ ਆ ਨਾ? ਉਹਨਾਂ ਦਾ ਵਿਚਾਰੀਆਂ ਦਾ ਕੋਈ ਭਰਾ ਹੈ ਨਹੀਂ ਹੁਣ, ਉਹ ਕਿੱਧਰ ਨੂੰ ਜਾਣ?
ਤੇ ਗੱਲ ਸੁਣ ਮੇਰੀ, ਜੇ ਤੂੰ ਭਰਾ ਹੀ ਆ ਤੇ ਉਹ ਭਰਾ ਵਾਂਗੂ ਰੱਖਣ ਤੈਨੂੰ ਵੀ। ਝਾੜ ਝਾੜ ਕੇ ਤੇ ਪਹਿਲਾਂ ਮਾਰਦੀ ਰਹੀ ਆ, ਉਹਨੂੰ ਆਪਣੀਆਂ ਗੱਲਾਂ ਜਿਹੜੀਆਂ ਗਈਆਂ ਭੁੱਲ, ਘੱਟ ਨਹੀਂ ਕਰਦੀ ਰਹੀ ਉਹ ਵੀ।
ਉਹ ਚੱਲ ਕੋਈ ਗੱਲ ਨਹੀਂ, ਤਾਈ ਦਾ ਸੁਭਾਅ ਥੋੜਾ ਜਿਹਾ ਨਾ ਕਾਲਾ ਵਾ, ਠੀਕ ਆ ਨਾ? ਉਹਨੂੰ ਹੁਣ ਸਿਆਣੀ ਬਿਆਣੀ ਨੂੰ ਅਸੀਂ ਕਹਿਣਾ ਵਾ। ਤੇ ਕੁੜੀਆਂ ਨਾਲ ਸਾਡਾ ਵੈਰ ਥੋੜਾ ਵਾ ਕੋਈ, ਉਹਨਾਂ ਦੇ ਵਿਚਾਰੀਆਂ ਦਾ ਵਿਆਹ ਹੋ ਗਿਆ ਤੇ ਆਪਣੀ ਆਪਣੀ ਥਾਈਂ ਚੱਲ ਜਾਣਾ ਉਹਨਾਂ ਨੇ।
ਕੁੜੀਆਂ ਦੀ ਵੀ ਗਿੱਠ ਜੰਮੀ ਜ਼ਬਾਨ ਆ, ਬੋਲਣ ਲੱਗੀਆਂ ਉਹ ਵੀ ਨੀ ਵਹਿੰਦੀਆਂ।
ਉਹ ਜਾ ਗਾ ਮਾਤਾ, ਐਵੇਂ ਨਾ ਮਰੀ ਜਾਇਆ ਕਰ ਆਪਣੀਆਂ। ਦੱਸ ਵੀ ਜੇ ਡੈਡੀ ਚੱਲ ਗਿਆ ਵਾ ਤੇ ਉੱਥੇ ਕਿਹੜੀ ਆਖਰ ਆ ਗਈ ਆ? ਨਾਲੇ ਮੰਮੀ ਕਰਨ ਡਈ ਸੁਭਾਅ ਦੀ ਗੱਲ, ਤਾਈ ਦੇ ਵਿਚਾਰੀ ਚੰਗੀ ਬੜੀ ਆ, ਸੁਭਾਅ ਤੇ ਤੇਰਾ ਕਾਲਾ ਵਾ, ਐਵੇਂ ਉੱਡ ਉੱਡ ਪੈਂਦੀ ਰਹਿੰਦੀ ਉਹਨੂੰ। ਉਹਨਾਂ ਨੂੰ ਵਿਚਾਰਿਆਂ ਨੂੰ ਕੋਈ ਗਾੜੀ ਲੱਭਦਾ ਨਹੀਂ ਆ, ਉਹ ਵਿਚਾਰੇ ਕੀ ਕਰਨ? ਇਹ ਨਹੀਂ ਬਸ ਬਦਲ ਸਕਦੀ।
ਰਮਨ, ਓਏ ਆ ਕੁਰਸੀ ਲੈ ਕੇ ਆਈ। ਬਹਿ ਜਾ।
ਪਾਣੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ, ਕੁਛ ਨਹੀਂ ਖਾਣਾ ਪੀਣਾ।
ਪਾਣੀ ਨਹੀਂ ਗਾ ਪੀਣਾ।
ਜਿੱਧਰ ਗਏ ਸੀ ਉਧਰ ਕੰਮ ਹੋ ਗਿਆ ਵਧੀਆ?
ਰਮਨ, ਸਭ ਕੁਝ ਵਧੀਆ, ਜੋ ਮੁਖਤਾਰ ਨੇ ਦੱਸਿਆ ਸੀ ਨਾ ਬਿਲਕੁਲ ਸਹੀ ਆ। ਪੈਲੀਆਂ ਵਿਚਾਰ ਹੈਗੀਆਂ ਵਾ ਤੇ ਮੁੰਡਾ ਵੀ ਕੁਝ ਨਹੀਂ ਖਾਂਦਾ ਪੀਂਦਾ।
ਚਲੋ ਇਹੋ ਕੁਝ ਹੀ ਹੁੰਦਾ ਵਾ, ਤੇ ਨਾਲੇ ਇੱਕ ਜਾਣੇ ਕੋ ਪੁੱਛ ਕੇ ਨਹੀਂ ਆ ਜਾਣਾ, ਦੋਵਾਂ ਚੌਵਾਂ ਜਾਣਿਆਂ ਕੋ ਪਤਾ ਕਰਨਾ ਸੀ।
ਉਹ ਨਹੀਂ, ਅਸੀਂ ਕਰ ਲਿਆ ਪਤਾ, ਉੱਥੇ ਹੈਗੇ ਸੀ ਬੰਦੇ ਮੇਰੇ ਵਾਕਬ।
ਠੀਕ ਆ।
ਤੇ ਜਿਹੜੀ ਗੱਲ ਉਹਨੇ ਦੱਸੀ ਸੀ ਨਾ ਮੁਖਤਾਰ ਨੇ, ਉਹ ਬਿਲਕੁਲ ਠੀਕ ਵਾ।
ਹਾਂਜੀ,
ਤੇ ਮੈਂ ਤਾਂ ਤੁਹਾਨੂੰ ਇਹ ਕਹੂੰਗਾ ਕਿ ਤੁਸੀਂ ਬਹੁਤੇ ਚੱਕਰਾਂ 'ਚ ਨਾ ਪਿਓ, ਐਵੇਂ ਖਰਚ ਖਰਚਾ ਦੇ, ਠੀਕ ਆ? ਤੇ ਚੁੱਪ ਕਰਕੇ ਤੇ ਸਿੰਪਲ ਜਿਹਾ ਵਿਆਹ ਕਰੋ, ਚੁੰਨੀ ਚੜਾਈ ਭਾਵੇਂ ਕਰ ਲਓ।
ਚਲੋ ਕੋਈ ਨਹੀਂ ਭਾਜੀ, ਕਰ ਲੈਂਦੇ ਹਾਂ ਸਲਾਹ ਘਰ ਬਹਿ ਕੇ, ਜਿੱਦਾਂ ਵੀ ਹੋਊਗੀ ਤੇ ਫਿਰ ਅਸੀਂ ਦੱਸ ਦਿੰਦੇ ਹਾਂ ਤੁਹਾਨੂੰ।
ਹੂੰ।
ਚਲੋ ਅਸੀਂ ਤਾਂ ਸਲਾਹ ਕਰ ਹੀ ਲਵਾਂਗੇ, ਅਗਲੇ ਵੱਲ ਵੀ ਵੇਖਣਾ, ਮੁੰਡੇ ਵਾਲਿਆਂ ਵੱਲ ਵੀ, ਵੀ ਉਹ ਕੀ ਕਹਿੰਦੇ ਆ, ਉਹ ਵਿਆਹ ਨੂੰ ਮੰਨਦੇ ਆ ਕਿ ਚੁੰਨੀ ਚੜਾਵੇ ਨੂੰ ਮੰਨਦੇ ਆ।
ਠੀਕ ਆ।
ਆਹੋ, ਉਹਨਾਂ ਦੀ ਵੀ ਮੰਨਣੀ ਪੈਣੀ ਆ।
ਚਲੋ ਕੋਈ ਨਹੀਂ, ਤੁਸੀਂ ਮੁਖਤਾਰ ਨਾਲ ਗੱਲ ਕਰ ਲਿਓ, ਹਾਂ, ਉਹਨਾਂ ਦੀ ਸਹਿਮਤੀ ਨਾਲ ਹੀ ਆ, ਠੀਕ ਆ ਨਾ?
ਕਰ ਲੈਂਦੇ ਉਹਨਾਂ ਨਾਲ ਗੱਲਬਾਤ, ਕੀ ਕਹਿੰਦੇ ਆ ਉਹ।
ਹਾਂ, ਠੀਕ ਆ, ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ, ਮੈਂ ਤਾਂ ਆਪ ਕਹਿਣ ਡਈ ਆ ਵੀ ਮਹਾਰਾਜ ਸਾਰੇ ਕੰਮ ਵਧੀਆ ਵਧੀਆ ਕਰਦੀ, ਪਹਿਲਾਂ ਸਾਡਾ ਸਾਰਥ ਵਾ।
ਚਲੋ ਕੋਈ ਗੱਲ ਨਹੀਂ, ਪਰਮਾਤਮਾ ਕਿਰਪਾ ਕਰੇ, ਸਭ ਕੁਝ ਵਧੀਆ ਹੋ ਜਾਣਾ ਵਾ, ਤੇ ਤੁਸੀਂ ਫਿਕਰ ਨਾ ਕਰੋ।
ਬਾਕੀ ਭਾਜੀ, ਅਸੀਂ ਮੁਖਤਿਆਰ ਨਾਲ ਪਹਿਲੋਂ ਗੱਲਬਾਤ ਕਰ ਲਈ ਸੀ ਸਾਰੀ, ਵੀ ਉਹਨਾਂ ਨੂੰ ਦੱਸ ਦਿਓ ਵੀ ਸਾਡੇ ਕੋਲ ਇਕੱਲੀ ਕੁੜੀ ਕੁੜੀ ਆ, ਤੇ ਅਸੀਂ ਲੈ ਦੇ ਨਹੀਂ ਸਕਦੇ ਕੁਛ ਵੀ।
ਹਾਂਜੀ। ਹਾਂ ਹਾਂ। ਠੀਕ ਆ, ਕੋਈ ਗੱਲ ਨਹੀਂ, ਤੁਹਾਡੇ ਨਾਲ ਹੀ ਸਹਿਮਤ ਹੋਊਗਾ।
ਹਾਂਜੀ ਹਾਂਜੀ।
ਨਹੀਂ ਨਹੀਂ, ਉਹ ਤਾਂ ਕਹਿੰਦੇ ਵੀ ਸਭ ਕੁਝ ਉਹਨਾਂ ਦੇ ਘਰ ਹੈਗਾ ਵਾ, ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨੀ ਗੀ।
ਹੂੰ ਹੂੰ।
ਤੇ ਤੁਹਾਨੂੰ ਵੀ ਪਤਾ ਵਾ, ਕੁੜੀਆਂ ਵਿਚਾਰੀਆਂ ਸਾਰਾ ਕੰਮ ਕਰ ਲੈਂਦੀਆਂ ਵਾ, ਦੱਸਣ ਦੀ ਤੇ ਲੋੜ ਹੀ ਨੀ ਗੀ।
ਠੀਕ ਆ। ਬਿਲਕੁਲ
ਧੀ ਪੁੱਤ ਚੰਗਾ ਹੋਵੇ ਨਾ, ਉਹਦੇ ਨਾਲ ਦੀ ਰੀਸ ਨੀ ਗੀ ਹੁੰਦੀ।
ਹਾਂਜੀ। ਚਲੋ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਤੇ ਤੁਸੀਂ ਉਹਨਾਂ ਨੂੰ ਸੱਦੋ ਕਿਸੇ ਦਿਨ ਤੇ ਉਹਨਾਂ ਨਾਲ ਗੱਲਬਾਤ ਕਰਕੇ ਨਾ ਤੇ ਕਰ ਲਓ ਤਿਆਰੀ।
ਬਹਿ ਜਾ, ਮੈਂ ਚਾਹ ਬਣਾਉਂਦੀ ਆ, ਚਾਹ
ਹਾਂ ਚਲੋ ਠੀਕ ਹੈ।
ਨਹੀਂ ਨਹੀਂ, ਚਾਹ ਨਹੀਂ ਗੀ ਪੀਣੀ, ਬਸ ਠੀਕ ਵਾ।
ਪੀ ਕੇ ਚੱਲ ਜਿਓ। ਚੱਲ ਸਾਰਿਆਂ ਸਿਫਤ ਹੀ ਕੀਤੀ ਫਿਰ, ਵਧੀਆ ਬੰਦੇ ਆ।
ਓਏ ਰਮਨ, ਜਿਹਦੇ ਕੋਲ ਵੀ ਗਏ ਆ ਨਾ, ਸਾਰੇ ਇਹੋ ਗੱਲ ਕੀਤੀ ਆ ਵੀ ਬਹੁਤ ਵਧੀਆ ਪਰਿਵਾਰ ਵਾ ਤੇ ਤੁਸੀਂ ਰਿਸ਼ਤਾ ਕਰਨ ਦੀ ਕਰੋ।
ਚੱਲ ਕੋਈ ਨਹੀਂ, ਹੁਣ ਮੈਂ ਕਰਦੀ ਆ ਫੋਨ ਵੀ ਦਿਨ ਵਾਰ ਰੱਖੋ ਤੁਸੀਂ, ਵੀ ਕਿੱਦਾਂ ਦਾ ਰੱਖਣਾ ਵਾ। ਉਹ ਕੁੜੀ ਨੂੰ ਝਾਤੀ ਮਾਰ ਲੈਣ, ਅਸੀਂ ਮੁੰਡੇ ਨੂੰ ਝਾਤੀ ਮਾਰ ਲੈਂਦੇ ਆ। ਜੇ ਉਧਰ ਉਧਰ ਹੀ ਪਸੰਦ ਆ ਗਈ, ਚੱਲ ਮੁੰਡਾ ਤੇ ਤੁਸੀਂ ਦੱਸਣ ਡਏ ਵੀ ਠੀਕ ਹੀ ਆ, ਅਗਲਿਆਂ ਵੀ ਸਾਡੀ ਕੁੜੀ ਵੇਖਣੀ ਆ ਨਾ।
ਚੱਲ ਕੋਈ ਗੱਲ ਨਹੀਂ, ਉਹਨਾਂ ਨੂੰ ਕਹਿੰਦੇ ਆ ਵੀ ਕਿਸੇ ਗੁਰਦੁਆਰੇ ਦਾ ਰੱਖ ਲਓ ਪ੍ਰੋਗਰਾਮ ਤੇ ਉੱਥੇ ਵੇਖ ਵਿਖਾਵਾ ਰੱਖ ਲੈਂਦੇ ਆ। ਜਿੱਦਾਂ ਵੀ ਮੰਨਣਗੇ, ਜੇ ਘਰ 'ਚ ਕਹਿਣਗੇ ਕਿਸੇ ਦੇ ਘਰ ਦਾ ਰੱਖ ਲਾਂਗੇ।
ਨਹੀਂ, ਜੇ ਸਾਡੇ ਪਸੰਦ ਹੋਇਆ, ਉਹਨਾਂ ਦੇ ਪਸੰਦ ਹੋਇਆ, ਆਪਾਂ ਰੋਕਾ ਰਕਾਈ ਉੱਥੇ ਕਰ ਦਾਂਗੇ। ਤੇ ਇਹਨਾਂ ਨੂੰ ਪਹਿਲਾਂ ਫੋਨ ਕਰ ਦਿੰਦੇ, ਤੁਸੀਂ ਪੁੱਛ ਲਿਓ, ਜੇ ਤਾਂ ਚੁੰਨੀ ਚੜਾਵੇ ਨੂੰ ਮੰਨਣਗੇ, ਉਹ ਤੇ ਸਭ ਤੋਂ ਹੀ ਵਧੀਆ ਵਾ। ਅਸੀਂ ਵੀ ਤਾਂ ਚੁੱਕ ਚੁਕਾ ਕੇ ਹੀ ਪੈਸੇ ਲਾਉਣੇ ਆ, ਸਾਡੇ ਕੋਲ ਕਿਹੜੇ ਰੱਖੇ ਆ।
ਗੱਲ ਤੇ ਰਮਨ ਉਹਨਾਂ ਦੇ ਮੰਨਣ ਦੀ ਆ, ਜੇ ਮੰਨ ਜਾਣਗੇ ਤੇ ਫਿਰ ਤੇ ਚੁੰਨੀ ਚੜਾ ਹੋ ਜੂ, ਜੇ ਕਹਿਣਗੇ ਬਰਾਤ, ਪਰ ਅਸੀਂ ਇਹਨੂੰ ਦੱਸਿਆ ਤਾਂ ਹੈਗਾ ਸਭ ਕੁਝ ਵੀ ਅਸੀਂ ਇੰਨੇ ਜੋਗੇ ਹੈ ਨਹੀਂ ਆ।
ਚਲੋ ਸਾਡਾ ਫਰਜ਼ ਵਾ ਇੱਕ ਵਾਰ ਗੱਲ ਕਰਨ ਦਾ, ਅਸੀਂ ਗੱਲ ਕਰ ਲੈਂਦੇ ਆ, ਦੱਸਣਗੇ ਨਾ ਕੁਝ ਹਾਂ ਨਾ ਦਾ ਜਵਾਬ।
ਚੱਲ ਕੋਈ ਗੱਲ ਨਹੀਂ, ਮੁਖਤਿਆਰ ਨਾਲ
ਕਿਉਂਕਿ ਵਿਚੋਲਾ ਹੀ ਗਾੜੀ ਸਲਾਹ ਦਿੰਦਾ ਹੁੰਦਾ ਵਾ ਵੀ ਇਦਾਂ ਨਹੀਂ ਤੇ ਇਦਾਂ ਕਰ ਲਓ।
ਚੱਲ ਉਹਨੂੰ ਦੱਸੀਏ ਤੇ ਸਹੀ ਕਿ ਅਸੀਂ ਪਤਾ ਪੁਤਾ ਕਰ ਲਿਆ ਸਭ ਕੁਛ, ਫੇਰ ਹੀ ਗੱਲ ਤੁਰੂਗਾ ਅੱਗੇ।
ਚਲੋ ਠੀਕ ਆ, ਕੋਈ ਗੱਲ ਨਹੀਂ, ਮੈਂ ਕੱਪ ਚਾਹ ਦਾ ਬਣਾਵਾਂ, ਚਾਹ ਤੇ ਪੀਓ, ਠੰਡ ਗੋਡੇ ਗੋਡੇ ਠੰਡ ਤੋਂ ਆਏ ਜੇ।
ਚਲੋ ਬਣਾ ਲਾ।
ਕੀ ਗੱਲ ਹੋਈ ਆ? ਬੜੇ ਚੁੱਪ ਕਰਕੇ ਬੈਠੇ ਆ।
ਉਹ ਕੋਹ ਨਹੀਂ, ਗੱਲ ਕੀ ਹੋਣੀ ਆ।
ਕਿਉਂ?
ਉਹ ਡੈਡੀ ਹੁਣੀ ਨਹੀਂ ਗਏ ਉੱਥੇ ਤਾਏ ਦੇ ਨਾਲ?
ਹਾਂਜੀ। ਆਹੋ।
ਉਹ ਮੰਮੀ ਦੱਸਣ ਡਈ ਸੀ ਗੱਲਾਂ ਬਾਤਾਂ ਉਹਨਾਂ ਦੀਆਂ।
ਕੀ ਗੱਲਾਂ ਬਾਤਾਂ, ਮੈਨੂੰ ਸਮਝ ਨਹੀਂ ਲੱਗਣ ਦੀ।
ਉਹ ਕੋਈ ਰਿਸ਼ਤਾ ਰੁਸ਼ਤਾ ਵੇਖਣ ਡੇ ਆ ਕੁੜੀ ਆਪਣੀ ਵਾਸਤੇ, ਉਹਦਾ ਪਤਾ ਪੁਤਾ ਕਰਨ ਗਏ ਸੀ।
ਤਾਂ ਹੀ ਫਿਰ ਡੈਡੀ ਜੀ ਨੇ ਨਾ ਮੈਨੂੰ ਵੀ ਆਵਾਜ਼ ਮਾਰੀ ਸੀ।
ਅੱਛਾ।
ਆਖਣ ਦੇ ਸੀ ਕਿ ਰੁਪਿੰਦਰ, ਮੇਰਾ ਕੁੜਤਾ ਪਜਾਮਾ ਪ੍ਰੈਸ ਕਰ ਦੇ।
ਅੱਛਾ।
ਤੇ ਮੈਂ ਮੁੜ ਕੇ ਅੰਦਰ ਆ ਗਈ ਆ ਕਰਨ, ਤੇ ਮੁੜ ਕੇ ਪਤਾ ਨਹੀਂ ਇਹਨਾਂ ਦੋਵਾਂ ਜੀਆਂ ਵਿੱਚ ਕੀ ਗੱਲਬਾਤ ਹੋਈ ਹੈ ਤੇ ਕੀ ਨਹੀਂ। ਮੈਂ ਤਾਂ ਗਾਂਹ ਹੋਈ ਨਾ ਤੇ ਇਦਾਂ ਹੀ ਡੈਡੀ ਚੁੱਪ ਕਰਕੇ ਚਲ ਗਏ ਬਾਹਰ ਨੂੰ ਤੇ ਕੱਪੜੇ ਵੀ ਨਹੀਂ ਪਾ ਕੇ ਗਏ।
ਉਹ ਚੱਲ ਕੋਈ ਗੱਲ ਨਹੀਂ, ਦੋਵਾਂ ਜੀਆਂ 'ਚ ਗੱਲਬਾਤ ਹੁੰਦੀ ਰਹਿੰਦੀ ਆ, ਕੋਈ ਨਾ ਕੋਈ ਗੱਲ ਛੇੜਤੀ ਹੋਊਗੀ ਮੰਮੀ ਨੇ ਵੀ।
ਠੀਕ ਆ, ਠੀਕ ਆ।
ਆਹੋ, ਹੋਰ ਤਾਂ ਨਹੀਂ ਕੋਈ ਵੀ ਗੱਲਬਾਤ ਹੋਈ। ਡੈਡੀ ਗਏ ਆ ਬਸ ਉਹ ਵੇਖਣ, ਤੇ ਮੈਂ ਚੱਲ ਸਿਰੇ ਚੜ੍ਹ ਜੇ ਤੇ ਚੰਗਾ ਹੀ ਆ।
ਠੀਕ ਠੀਕ ਆ।
ਆਹੋ।
ਚਲੋ ਵਧੀਆ ਗੱਲ ਆ, ਉਹਨਾਂ ਦੀਆਂ ਹੁਣ ਦੋ ਧੀਆਂ ਆ। ਚੱਲ ਇਹ ਵੀ ਇੱਕ ਵਿਆਹੀ ਹੋਊਗੀ, ਮੁੜ ਕੇ ਦੂਜੀ ਵੀ ਕੋਠੇ ਜਿੱਡੀ ਹੋਈ ਆ, ਉਹਦਾ ਵੀ ਤਾਂ ਕੁਛ ਸੋਚਣਾ ਹੀ ਆ।
ਆਹੋ। ਉਹ ਆਹੋ, ਇਹ ਤੇ ਹੈ ਹੀ ਆ। ਹੂੰ ਹੂੰ।
ਨਹੀਂ ਚਲੋ ਵਧੀਆ ਆ, ਚਲੋ ਅਸੀਂ ਕਿਹੜਾ ਕਿਸੇ ਦੇ ਦੋਖੀ ਆ। ਅਸੀਂ ਵੀ ਇਹੋ ਹੀ ਕਹਿੰਦੇ ਆ ਵੀ ਚੱਲ ਜਿਹੜੀ ਕਿਸੇ ਦੀ ਧੀ ਆ ਨਾ, ਸੌਖੀ ਰਵੇ ਆਪਣੇ ਘਰ ਵਿੱਚ।
ਉਹ ਆਹੋ, ਇਹ ਤੇ ਹੈ ਹੀ ਆ।
ਕਿਹੜਾ ਮਾਂ ਪਿਓ ਚਾਹੁੰਦਾ ਵਾ ਕਿ ਸਾਡੀ ਧੀ ਨੂੰ ਇਦਾਂ ਦਾ ਘਰ ਮਿਲੇ? ਸਾਰੇ ਚੰਗਾ ਹੀ ਚਾਹੁੰਦੇ ਆ।
ਉਹ ਤਾਏ ਦਾ ਵੀ ਇਹੋ ਇਰਾਦਾ ਸੀ ਨਾ ਵੀ ਚੱਲ ਬਾਹਰੋਂ ਪਤਾ ਕਰ ਆਉਂਦੇ ਆ ਵੀ ਕਿੱਦਾਂ ਦਾ ਰਹਿਣ ਸਹਿਣ ਉਹਨਾਂ ਦਾ।
ਹਾਂਜੀ।
ਤੈਨੂੰ ਵੀ ਪਤਾ ਉਹਲੇ ਬੜੇ ਅੱਜ ਕੱਲ੍ਹ, ਤੇ ਪਤਾ ਕਰਕੇ ਕਰਨਾ ਚਾਹੀਦਾ ਵਾ।
ਨਹੀਂ ਨਹੀਂ, ਇਹ ਆ ਵੀ ਚੱਲ ਤੁਸੀਂ ਵੀ ਨਾ ਓਲੇ ਛਿਪੇ ਜਾ ਕੇ ਇੱਕ ਵਾਰ ਪਤਾ ਕਰ ਲਿਓ, ਕਿਉਂਕਿ ਅੱਜ ਕੱਲ੍ਹ ਨਸ਼ੇ ਬਹੁਤ ਜ਼ਿਆਦਾ ਵਾ ਤੇ ਮੁੰਡਿਆਂ ਦਾ ਪਤਾ ਨਹੀਂ ਹੁੰਦਾ, ਉੱਤੋਂ ਕੁਛ ਤੇ ਵਿੱਚੋਂ ਕੁਛ ਹੁੰਦੇ ਆ।
ਆਹੋ, ਕੋਈ ਗੱਲ ਨਹੀਂ। ਹੂੰ ਹੂੰ। ਮੈਂ ਚੱਲ ਡੈਡੀ ਆਉਂਦਾ ਵਾ ਨਾ, ਫਿਰ ਪਿੰਡ ਪੁੱਛਣਾ ਨਾ ਉਹਨਾਂ ਨੂੰ, ਫਿਰ ਮੈਂ ਵੀ ਪਤਾ ਪੁਤਾ ਕਰ ਲੂੰਗਾ ਚੱਲ ਕਿਤੋਂ।
ਹਾਂਜੀ। ਆਹੋ। ਚੱਲ ਕੋਈ ਨਹੀਂ, ਵੀਰ ਤਾਂ ਵਿਚਾਰੀਆਂ ਦਾ ਅੱਗੇ ਹੈ ਨਹੀਂ ਆ ਤੇ ਤੁਸੀਂ ਸਾਰਾ ਕੁਝ ਕਰਨਾ ਵਾ।
ਆਹੋ। ਉਹ ਆਹੋ, ਉਹੀ ਮੈਂ ਸੋਚਣ ਡਿਆ ਸੀ ਨਾ ਅੰਦਰ ਬਹਿ ਕੇ।
ਚੱਲ ਇਹ ਆ ਵੀ ਤੁਸੀਂ ਨਾ ਮੱਥੇ ਵੱਟ ਪਾਇਆ ਕਰੋ, ਉਹ ਵੀ ਵਿਚਾਰੀਆਂ ਤੁਹਾਨੂੰ ਵੀਰ ਸਮਝਦੀਆਂ ਵਾ।
ਨਾ ਨਾ, ਅਸੀਂ ਕੱਲ੍ਹ ਹੀ ਮੱਥੇ ਵੱਟ ਪਾਉਣਾ ਵਾ।
ਨਾ।
ਉਹਨਾਂ ਦਾ ਤਾਂ ਵਿਚਾਰੀਆਂ ਦਾ ਵਿਆਹ ਹੋ ਜਾਣਾ ਵਾ ਤੇ ਆਪਣੇ ਆਪਣੇ ਘਰੇ ਚੱਲ ਜਾਣਾ ਉਹਨਾਂ ਨੇ। ਉਹਨਾਂ ਨਾਲ ਮੱਥੇ ਵੱਟ ਪਾ ਕੇ ਅਸੀਂ ਕਰਨਾ ਵਾ।
ਮੇਰੇ ਤੇ ਵਿਚਾਰੀਆਂ ਹਾਲੇ ਮੱਥੇ ਵੀ ਨਹੀਂ ਲੱਗੀਆਂ, ਪਤਾ ਨਹੀਂ ਹੁੰਦਾ ਕਿੱਦਾਂ ਦਾ ਸੁਭਾਅ ਆ ਤੇ ਕਿੱਦਾਂ ਦਾ ਨਹੀਂ। ਇਹ ਆ ਕਿ ਮਿਲੂ ਜੁਲੂੰਗੀ ਉਹਨਾਂ ਦੇ ਨਾਲ ਤੇ ਫੇਰ ਹੀ ਪਤਾ ਲੱਗੂਗਾ।
ਉਹ ਇੱਦਾਂ ਹੀ ਕੰਮ ਕਾਰ 'ਚ ਬਿਜੀ ਹੋਣੀ ਆ, ਕੋਈ ਗੱਲ ਨਹੀਂ, ਆਪੇ ਆ ਜਾਣਗੀਆਂ ਕਿਸੇ ਦਿਨ।
ਮੇਰਾ ਸੱਚੀ ਬੜਾ ਜੀ ਕਰਦਾ ਵਾ ਦੋਵਾਂ ਨੂੰ ਮਿਲਣ ਨੂੰ, ਇੰਨੀਆਂ ਚੰਗੀਆਂ ਲੱਗਦੀਆਂ ਵਾ ਨਾ, ਨਾਲੇ ਕਿੰਨੀਆਂ ਸੋਹਣੀਆਂ ਵੀ ਇੱਕੋ ਜਿਹੀਆਂ ਵਾ ਦੋਵੇਂ।
ਉਹ ਕੋਈ ਗੱਲ ਨਹੀਂ, ਆਪੇ ਆ ਜਾਣਗੀਆਂ ਕਿਸੇ ਦਿਨ, ਨਹੀਂ ਤੇ ਅਸੀਂ ਚੱਲ ਜਾਂਗੇ।
ਕਿਸੇ ਦਿਨ ਚੱਲਾਂਗੇ ਉਹਨਾਂ ਦੇ ਘਰ, ਹਨਾ?
ਕੋਈ ਗੱਲ ਨਹੀਂ, ਮੰਮੀ ਨਾਲ ਕਰਕੇ ਨਾ ਸਲਾਹ ਤੇ ਕਿਸੇ ਦਿਨ ਚੱਲਾਂਗੇ ਉਹਨਾਂ ਘਰ।
ਨਾ। ਚਲ ਬੈਠੋ ਤੁਸੀਂ ਤੇ ਮੈਂ ਚਾਹ ਬਣਾ ਕੇ ਲਿਆਉਂਦੀ ਆ।